ਲਓ ਜੀ, ਅੱਜ ਫੇਰ ਉਸੇ ਵੇਲੇ ਮੀਂਹ ਆ ਗਿਆ। ਆਹ ਦੇਖੋ ਕਿੰਨਾ ਮੀਂਹ ਪੈਂਦਾ, ਬਹੁਤ ਮੀਂਹ ਪੈਂਦਾ। ਪਨਾਲਿਆਂ 'ਚ ਪਾਣੀ ਦੇਖੋ, ਬਹੁਤ ਜ਼ਿਆਦਾ ਮੀਂਹ ਆ। ਅੱਜ ਦਿਨ ਹੈਗਾ ਸੋਮਵਾਰ ਤੇ ਤਰੀਕ ਹੈਗੀ ਸ਼ਾਇਦ ਅੱਜ 1 ਸਤੰਬਰ ਹੋ ਗਈ। ਬਹੁਤ ਜ਼ਿਆਦਾ ਮੀਂਹ ਪਈ ਜਾਂਦਾ, ਬਹੁਤ ਜ਼ਿਆਦਾ, ਬਾਹਲਾ ਜ਼ਿਆਦਾ ਮੀਂਹ ਪੈਂਦਾ। ਤੇ ਟਾਈਮ ਆ ਜਿਹੜਾ 6:45 ਦਾ। ਇੱਥੇ ਰੱਖੀ ਹੋਈ ਆ ਮੈਂ ਚਾਹ, ਤੇ ਚਾਹ ਰਿੱਝ ਗਈ, ਇਹ 'ਚ ਦੁੱਧ ਪਾਵਾਂਗੇ। ਬਹੁਤ ਜ਼ਿਆਦਾ ਮੀਂਹ ਪੈਂਦਾ ਜੀ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਦੇਖੋ ਜਦੋਂ ਸਾਡੇ ਇੰਨਾ ਮੀਂਹ ਪੈ ਸਕਦਾ, ਬੱਦਲ ਵੀ ਪੂਰਾ ਐਨ ਘੁਲਿਆ ਪਿਆ ਕਾਲਾ ਕਾਲਾ। ਮੇਰੀਆਂ ਚੱਪਲਾਂ ਹੜ ਜਾਣੀਆਂ ਨੇ ਪਾਣੀ 'ਚ, ਮੇਰੀਆਂ ਚੱਪਲਾਂ ਹੜ ਜਾਣੀਆਂ ਨੇ। ਸਾਰਾ ਕੰਮ ਰਹਿੰਦਾ ਹੁਣ, ਦੁੱਧ ਵੀ ਡੈਰੀ ਪਾ ਕੇ ਆਉਣਾ, ਕਿਵੇਂ ਪਾ ਕੇ ਆਉਣਗੇ। ਚੁੱਲ੍ਹਾ ਪਤਾ ਨਹੀਂ ਢਕਿਆ ਪਤਾ ਨਹੀਂ, ਮੈਂ ਚੁੱਲ੍ਹੇ ਤੇ ਅੱਗ ਜਾਲਣੀ ਆ, ਕੰਮ ਕਰਨਾ ਢਕਿਆ ਹੋਇਆ। ਬਾਲਣ ਵੀ ਨਹੀਂ ਰਾਤ ਚੱਕਿਆ, ਉਹ ਵੀ ਗਿੱਲਾ ਗਿੱਲਾ ਹੋ ਗਿਆ ਸਾਰਾ ਹੀ। ਬੜਾ ਜ਼ਿਆਦਾ ਮੀਂਹ ਪਈ।
ਮੂਹਰੇ ਰੱਖ ਲਿਓ, ਮੂਹਰੇ ਰੱਖ ਲਿਓ।
ਰੱਖਾਂ।
ਹਾਂ,
ਇਹਦੀ ਤੇ ਨੀ ਲੋੜ।
ਉੱਥੇ ਲੋੜ ਤਾਂ ਨਹੀਂ, ਆਹ ਛਤਰੀ ਰੱਖ ਲਓ ਵਿੱਚ,
ਲਵੇ ਦਾ ਪੈ ਜਾਣਾ।
ਫੇਰ ਵੀ ਰੱਖ ਲਓ, ਲੋੜ ਪੈ ਜਾਂਦੀ ਹੈ। ਦੁਕਾਨਾਂ ਖੁੱਲ ਗਈਆਂ ਹੋਣਗੀਆਂ,
ਕਿਆ ਦਾ
ਚੱਲ ਫੇਰ ਆਜੂ ਦਿਨੇ ਮੀਂਹ ਹਟਦੇ ਆਥਣੇ। ਉਹ ਚਾਹ ਪੱਤੀ ਦਾ ਪੈਕਟ ਆਊਗਾ, ਹਾਲੇ ਤਾਂ ਹੈਗੀ ਆ।
ਚਲੋ।
ਚਾਹ ਪੱਤੀ ਲੈ ਕੇ ਨਾ ਭੁੱਲ ਗਈ ਉੱਧਰ।
ਉਧਰ ਲਿਆਂਦੀ ਸੀ, ਫਿਰ ਉਧਰ ਪਈ ਹੋਊ, ਫਿਰ ਉਧਰ ਪਈ ਹੋਣੀ ਆ ਦੂਏ ਸੌਦਿਆਂ 'ਚ।
ਦਾਰ ਵਾਲਿਆਂ ਦੀ।
ਆਹੋ, ਲੈ ਕੇ ਤਾਂ ਆਏ ਸੀ, ਫਿਰ ਉਧਰ ਹੋਊਗੀ। ਚੱਲ ਜੇ ਨਾ ਵੀ ਹੋਈ ਫਿਰ ਦਿਨੇ ਆਜੂ। ਮੈਨੂੰ ਲੱਗਦਾ ਤਾਂ ਹੈਗਾ ਵੀ ਹੋਊਗੀ। ਮੈਂ ਮੀਂਹ ਦੇ ਕਰਕੇ ਕਹਿੰਦੀ ਸੀ, ਫਿਰ ਮੇਰਾ ਔਖਾ ਹੋ ਜਾਂਦਾ। ਲੋ ਜੀ, ਬਹੁਤ ਜ਼ਿਆਦਾ ਮੀਂਹ ਪੈਂਦਾ ਸੀ, ਹੁਣ ਥੋੜਾ ਜਿਹਾ ਘਟਿਆ। ਫਿਰ ਇਹ ਤਾਂ ਕਹਿੰਦੇ ਸੀ ਮੈਂ ਸਾਈਕਲ ਤੇ ਦੁੱਧ ਪਾਇਆ ਉਹਨੇ, ਅਸੀਂ ਕਿਹਾ ਨਹੀਂ ਵੀ ਚਲੋ ਗੱਡੀ 'ਚ ਪਾਇਓ ਹਨਾ। ਪਹਿਲਾਂ ਤਾਂ ਬਹੁਤ ਜ਼ਿਆਦਾ ਸੀ, ਹੁਣ ਘਟਿਆ। ਛਤਰੀ ਉਹਨਾਂ ਨੂੰ ਦੇਤੀ। ਮੈਂ ਚੁੰਨੀ ਲੈ ਕੇ ਜਾਵਾਂ, ਮੈਂ ਗੇਟ ਲਾਉਣਾ ਨਹੀਂ, ਖੁੱਲ੍ਹਾ ਹੀ ਰੱਖ ਲੈਣਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਦਿਨ ਹੈਗਾ ਅੱਜ ਸੋਮਵਾਰ ਦਾ ਤੇ ਤਰੀਕ ਹੈਗੀ ਅੱਜ 1 ਸਤੰਬਰ। ਤੇ ਅੱਜ ਜਿਵੇਂ ਤੁਸੀਂ ਦੇਖ ਲਿਆ, ਸਾਡੇ ਸਵੇਰੇ ਸਵੇਰੇ ਬਹੁਤ ਜ਼ਿਆਦਾ ਮੀਂਹ ਪਿਆ। ਰਾਤ ਵੀ ਪਿਆ ਹੋਊਗਾ ਬਟ ਪਤਾ ਨਹੀਂ ਕਦੋਂ ਪਿਆ, ਅਸੀਂ ਸੌਂ ਗਏ ਸੀਗੇ। ਕੱਲ ਹਟ ਗਿਆ ਸੀ ਸਾਡੇ ਮੀਂਹ ਕੈ ਕੁ ਵਜੇ, 3 ਕੁ ਵਜੇ, ਹਾਂ 3 ਕੁ ਵਜੇ ਮੀਂਹ ਹਟ ਗਿਆ ਸੀ। ਉਦੋਂ ਬਾਅਦ ਫਿਰ ਨਹੀਂ ਪਿਆ। ਤੇ ਹੁਣ ਰਾਤ ਨੂੰ ਪੈਂਦਾ ਸੀ, ਜਦੋਂ ਅਸੀਂ ਉੱਠੇ ਉਦੋਂ ਪਿਆ ਹੋਇਆ ਸੀ। ਤੇ ਫਿਰ 6 ਕੁ ਵਜੇ ਜਦ ਮੈਂ ਧਾਰ ਚੋ ਕੇ ਉੱਠੀ, ਫਿਰ ਬਹੁਤ ਜ਼ਿਆਦਾ ਮੀਂਹ ਆ ਗਿਆ ਹਨਾ। ਬਹੁਤ ਜ਼ਿਆਦਾ ਮੀਂਹ ਪਿਆ ਘੰਟਾ ਡੇਢ ਘੰਟਾ ਬਹੁਤ ਲਗਾਤਾਰ, ਬਹੁਤ ਜ਼ਿਆਦਾ। ਤੇ ਵਾਹਿਗੁਰੂ ਅੱਗੇ ਅਰਦਾਸ ਕਰੋ ਭਾਈ, ਇਹ ਜਿਹੜੀ ਆਫਤ ਲਾ ਲਓ ਚਾਹੇ ਇਹਨੂੰ ਕੁਛ ਲਾ ਲਓ, ਵੀ ਵਾਹਿਗੁਰੂ ਜਲਦੀ ਜਲਦੀ ਠੀਕ ਕਰੋ ਹਨਾ। ਸਾਰੇ ਜਾਣੇ ਅਰਦਾਸ ਕਰਿਓ ਹਨਾ। ਤੇ ਹੁਣ ਮੈਂ ਰੱਖੇ ਹੋਏ ਆਲੂ ਉਬਾਲਣੇ ਬਾਹਰ ਚੁੱਲ੍ਹੇ ਤੇ। ਇਹ ਕਹਿੰਦੇ ਕਿੰਨੇ ਦਿਨ ਦੇ ਕਹੀ ਜਾਂਦੇ ਆਲੂ ਵਾਲੀਆਂ ਰੋਟੀਆਂ ਖਾਣੀਆਂ ਨੇ, ਨਾਲੇ ਰੋਜ਼ ਕੁਛ ਨਾ ਕੁਛ ਖਾਣ ਨੂੰ ਇਹਨਾਂ ਨੂੰ ਬਣਦਾ। ਚਲੋ ਹਨਾ, ਵਾਹਿਗੁਰੂ ਨੇ ਆਪਣੇ ਘਰੇ ਦਿੱਤਾ ਹੋਇਆ ਦੁੱਧ ਬਾਅਦ ਸਭ ਕੁਛ। ਮਨੇ ਆ ਲੱਕੜ ਵਾਂਗ ਗਾਹਾਂ ਨੂੰ ਕਰਦੇ ਥੋੜੀ ਜਿਹੀ, ਇੱਕ ਲੱਕੜ ਨੂੰ ਅੱਗ ਨਹੀਂ ਹੈਗੀ।
ਨਾ ਇਹ ਲੱਭਦੀ ਆ ਮੰਮੀ ਕੇ ਇਕੱਠਾ ਕਰ।
ਤੇ ਮੈਂ ਕਿਹਾ ਚੱਲ ਧਰ ਦਿੰਨੇ ਆ, ਟਾਈਮ ਤਾਂ ਬਹੁਤ ਹੋ ਗਿਆ, ਟਾਈਮ ਤਾਂ ਹੋ ਗਿਆ 10:30।
ਸਾਡੇ ਮੰਮੀ ਤਾਂ ਪਹਿਲਾਂ ਹੀ ਖਵਾ।
ਜੇ ਹਰਾ ਕੱਢਣਾ ਪਾਣੀ ਖੜਾ।
ਹਾਲੇ ਉਹ ਮੀਂਹ ਦੇ ਕਰਕੇ ਸਾਰਾ ਕੰਮ ਲੇਟ ਹੋ ਜਾਂਦਾ, ਕੋਈ ਕੰਮ ਟਾਈਮ ਨਾਲ ਹੁੰਦਾ ਹੀ ਨਹੀਂਗਾ।
ਪਾਣੀ ਖੜਾ ਖੱਤਿਆਂ ਚ ਪਾਣੀ।
ਐਡਾ ਐਡਾ ਪੱਠਿਆਂ 'ਚ ਪਾਣੀ ਖੜ ਗਿਆ। ਤੇ ਮੈਂ ਕਿਹਾ ਚੱਲ ਵਿਹਲੇ ਬੈਠੇ ਇਹ ਲੱਗੇ ਹੋਏ ਸੀਗੇ ਛੱਲੀਆਂ ਦੇੜਨ, ਮੈਂ ਕਿਹਾ ਚੱਲ ਮੈਂ ਵੀ ਨਾਲ ਛੱਲੀ ਦੇੜ ਦਿੰਦੀ। ਵੈਸੇ ਮੈਂ ਦੇੜ ਤਾਂ ਹੋਣੀ ਨਹੀਂ, ਮੇਰੇ ਤਾਂ
ਮੰਮੀ ਉਹ ਕੁੱਲਾ ਦੇ ਹੀ ਚੱਕ ਦੇ ਮੈਨੂੰ।
ਹੱਥ ਦੁਖਣ ਲੱਗ ਜਾਂਦੇ ਆ। ਇਹ ਵੀ ਹੁੰਦਾ, ਇਹ ਕੀ ਹੁੰਦਾ, ਐਂ ਦੇੜ ਕੇ ਦੇਖਦੇ ਆ।
ਮੁੰਡੇ ਸੀਸੀ ਧੋਤੀ।
ਮੁੰਡੇ ਦੀ ਸ਼ੀਸ਼ੀ ਧੋਣੀ ਆ, ਗਰਮ ਪਾਣੀ ਨਾਲ ਧੋਣੀ ਆ, ਉਹ ਆਲੂਆਂ ਵਾਲੇ ਪਾਣੀ ਨਾਲ ਧੋਂਗੀ।
ਗਿੱਜ ਗਈ ਸੀਸੀ ਤੇ ਮੱਝ ਦਾ ਦੁੱਧ ਨਾ ਪੀਂਦੀ, ਗਿੱਜ ਗਈ ਸੀਸੀ ਤੇ।
ਉਹ ਨਹੀਂ ਹੁਣ ਉਹ ਤਾਂ ਭਾਈ ਪੀਂਦਾ ਹੀ ਨਹੀਂ ਹੈਗਾ ਮਾਂ ਆਪਦੀ ਮਾਂ ਦਾ ਦੁੱਧ।
ਵਧੀਆ ਜੀ ਵਧੀਆ ਖਾਣਾ।
ਆ ਕਰ ਦਿਓ, ਉਹ ਤਾਂ ਆਪਦੀ ਮਾਂ ਦਾ ਦੁੱਧ ਪੀਂਦਾ ਹੀ ਨਹੀਂ, ਉਹ ਤਾਂ ਉਹੀ ਕਰਦਾ, ਇਹ ਚ ਪੀਂਦਾ ਸ਼ੀਸ਼ੀ ਚ। ਬਾਹਰ ਨੂੰ ਭੱਜੂ, ਬਾਹਰ ਨੂੰ, ਮਾਂ ਥੱਲੇ ਤਾਂ ਖੜਦਾ ਹੀ ਨਹੀਂ ਜਮਾਂ ਹੀ।
ਤਾਂ ਮਿੱਟੀ ਕੋਲੇ ਖੜਦਾ ਤੇ ਮਿੱਟੀ ਮਾਰਦੀ ਲੱਤਾਂ ਤੇ।
ਕੱਲ ਨੂੰ
ਤੜਕੇ ਹੀ ਉਰੇ ਆਜੂ, ਇਹਨਾਂ ਨੂੰ ਲੱਭੂ, ਇਹ ਪਏ ਹੁੰਦੇ ਨੇ ਸੁੱਤੇ।
ਨਿਆਣੇ ਵਾਂਗੂ ਕਰੂ ਵੀ ਮੈਂ ਉੱਤੇ ਲੈ ਜਾ। ਉਹ ਤਾਂ ਤੇਜ਼ ਹੈ।
ਖੁੱਲਾ ਹੀ ਰਹਿਣ ਦੇ। ਉਹ ਗੁੱਸੇ ਹੋਇਆ ਫਿਰਦਾ ਮੇਰੇ ਨਾਲ।
ਕਰਤਾਰੋ ਅੱਜ ਫੇਰ ਰੁੱਸ ਗਈ।
ਅੱਜ ਦੂਈ ਕਰਤਾਰੋ ਰੁੱਸੀ ਹੋਈ।
ਆਲੂ ਦੇ ਪਰੌਂਠੇ ਪਕਾਉਣ ਨੂੰ ਕਿਹਾ ਸੀ।
ਕੱਲ ਆਲੂ ਦੇ ਪਰੌਠੇ ਵਾਲੀ ਨਹੀਂ, ਕੰਮ ਕੋਈ ਕਰਦੇ ਨਹੀਂ, ਉਹੀ ਰੌਲਾ ਪਾਈ ਜਾਂਦੇ ਨੇ ਬੈਠੇ।
ਜਗਤਾਰੋ ਵੀ ਰੁੱਸ ਗਈ।
ਕੁੱਟਾਂ
ਮੈਂ ਕਿਹਾ ਇਹਨੂੰ ਫਿਰ ਪੜਨ ਬਿਠਾਇਆ, ਇਹਦੇ ਪਈਆਂ ਦੋ, ਆਥਣੇ ਪੜੂ, ਆਥਣੇ ਪੜੂ, ਸ਼ਾਮ ਨੂੰ ਪੜੂ।
ਪੜਦਾ ਤਾਂ
ਪੜਦਾ ਤਾਂ ਹੈਗਾ, ਪਰ ਫਿਰ ਰੌਲਾ ਕਾਹਤੇ ਪਾਉਨੇ ਹੋ? ਰੌਲਾ ਬਣਾ ਨਾ ਪਾਓ, ਪਰ ਉਹੀ ਕੰਮ ਕਰਦੇ ਬੰਦੇ ਨੇ। ਇੱਕ ਤਾਂ ਮੀਂਹ ਨੇ ਉਹ ਕਰਿਆ ਹੋਇਆ ਇੰਨਾ, ਮੇਰੇ ਤਾਂ ਅੱਗ ਨਹੀਂ ਚੱਲਦੀ ਮੀਂਹ ਪੈ ਪੈ ਕੇ।
ਤੇ ਸਲਾਬ ਤਾਂ ਹੋਈ ਪਈ ਆ।
ਹੋਰ ਸਲਾਬ ਬਾਲਣਾ ਮੈਂ ਰਾਤ ਚੱਕਣਾ ਭੁੱਲ ਗਈ। ਹੁਣ ਤਾਂ ਊਂ ਜਿਹੜੀ ਉਹ ਲੱਕੜ ਨੂੰ ਚੜ ਗਈ ਅੱਗ, ਉਹ ਤਾਂ ਸੁੱਕੀਆਂ ਨੇ, ਉਹ ਤਾਂ ਉਹ ਨੇ ਉੱਪਰ ਮੀਂਹ ਪੈ ਪੈ ਕੇ ਵਿੱਚੋਂ ਤਾਂ ਲੱਕੜ ਵਿੱਚੋਂ ਤਾਂ ਸੁੱਕੀਆਂ ਨੇ, ਉਹ ਤਾਂ ਚੱਲਦੀ ਅੱਗ।
ਮੀਂਹ ਡੰਡਾ ਪੈਂਦਾ।
ਹੁਣ ਤਾਂ ਆਲੂ ਉਬਾਲ ਲਏ ਬਸ, ਹੁਣ ਕੜਕ ਉਹਦਾ ਧਰਦੇ ਆ।
ਦੇਖ ਲੈ ਦੋ,
ਮੀਂਹ ਤਾਂ ਐ ਪਿਆ ਜਿਵੇਂ ਵੀ ਕਿਸੇ ਨੇ ਵੀ ਪਾਣੀ ਉੱਤੋਂ ਡੋਲਿਆ ਹੀ ਹੁੰਦਾ।
ਬਹੁਤ ਮੀਂਹ ਸੀ ਅੱਜ ਤਾਂ। ਹਾਂ,
ਦੇਖ ਲੈ ਟੱਚ ਚਾਂਸ
ਐ ਕਰ ਇੱਕ ਘੰਟੇ 'ਚ ਪਾਣੀ ਪਾਣੀ ਕਰ ਗਏ।
ਬਹੁਤ ਮੀਂਹ ਸੀ ਅੱਜ ਤਾਂ।
ਖੇਤਾਂ।
ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਤੇ ਵਲੌਗ ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ
ਤੁਸੀਂ ਵੀ ਦੱਸਿਆ ਕਰੋ ਆਪਦਾ ਹਾਲ ਚਾਲ ਵੀ ਠੀਕ ਠਾਕ ਹੋ।
ਹਾਂ, ਕਮੈਂਟਾਂ ਦੇ ਵਿੱਚ ਭਾਈ ਨਾਲੇ ਸਾਰੇ ਜਣੇ ਅਰਦਾਸ ਕਰੋ।
ਤੁਹਾਡੇ ਤਾਂ ਨਹੀਂ ਪਾਣੀ ਪੂਣੀ ਆਇਆ?
ਜੇ ਭਾਈ ਕਿਸੇ ਦੇ ਕੋਈ ਔਖ ਸੌਖ ਆ ਤਾਂ ਸਾਡੇ ਕੋਲੇ ਆ ਜਾਓ, ਖਾਣ ਪੀਣ ਦਾ, ਰਹਿਣ ਦਾ ਸਾਰਾ ਪ੍ਰਬੰਧ ਹੋਊਗਾ, ਤੁਹਾਨੂੰ ਕੋਈ ਔਖ ਨਹੀਂ ਆਊਗੀ।
ਹੋਰ।
ਜਿਹਦਾ ਘਰ ਚ ਘੁਰ ਚ ਆਉਂਦਾ ਭਾਈ ਆ ਜਾਓ ਬੇਸ਼ੱਕ ਦੀ, ਜਿੰਨੇ ਜੋਗੇ ਹੈਗੇ ਆ ਹਾਜ਼ਰ ਆ।
ਪਰ ਘਰ ਛੱਡਣੇ ਬੜੇ ਔਖੇ ਨੇ।
ਹਾਂ, ਘਰ ਵਾਹਿਗੁਰੂ ਸਭ ਨੂੰ ਆਪੋ ਆਪਦੇ ਘਰ ਰਾਜੀ ਖੁਸ਼ੀ ਰੱਖੇ ਹਨਾ। ਤੇ ਬੰਦਾ ਘੱਟ ਖਾ ਲੂ, ਘੱਟ ਪਹਿਨ ਲੂ, ਪਰ ਮੁਸੀਬਤ ਦੇ ਵਿੱਚ ਬਹੁਤ ਔਖਾ ਹੁੰਦਾ ਹਨਾ। ਬਾਕੀ ਜੇ ਕਿਸੇ ਭੈਣ ਭਾਈ ਨੂੰ ਲੋੜ ਆ ਭਾਈ, ਹੋਰ ਜਿੰਨੇ ਜੋਗੇ ਹੈਗੇ ਆ ਉਨਾ ਤੁਹਾਨੂੰ ਦੱਸਦਾ ਵੀ ਰਹਿਣ ਲਈ ਤੁਹਾਨੂੰ ਜਗ੍ਹਾ ਚਾਹੀਦੀ ਆ ਤਾਂ ਆ ਜਾਓ, ਕੋਈ ਗੱਲ ਨਹੀਂ, ਦੋ ਦਿਨ ਵਾਹਿਗੁਰੂ ਪਰ ਕਿਸੇ ਤੇ ਮੁਸੀਬਤ ਨਾ ਪਾਵੇ ਹਨਾ। ਵਾਹਿਗੁਰੂ ਹਰੇਕ ਨੂੰ ਆਪਦੇ ਘਰ ਰਾਜੀ ਖੁਸ਼ੀ ਰੱਖੇ। ਗਰੀਬੀ ਅਮੀਰੀ ਕੱਟੀ ਜਾਂਦੀ ਹੁੰਦੀ ਆ, ਪਰ ਮੁਸੀਬਤ ਕੱਟਣੀ ਬਹੁਤ ਔਖੀ ਆ।
ਮੁਸੀਬਤ ਉੱਜੜ ਗਏ ਲੋਕ।
ਹਾਂ, ਲੋਕਾਂ ਘਰਾਂ ਦੇ ਘਰ ਹਾਏ ਹਾਏ ਦੇਖੇ ਨੀ ਜਾਂਦੇ, ਰੋਣਾ ਹੀ ਨਿਕਲ ਜਾਂਦਾ ਦੇਖ ਕੇ ਹਨਾ।
ਐ ਪਾਉਣੇ ਫਿਰ ਤੋਂ।
ਪੈਸੇ ਬਣਨਗੇ, ਫਿਰ ਉਹ ਤਾਂ।
ਰੋਟੀ ਤਾਂ ਖੁੱਲਾ ਕਰੀ।
ਨਹੀਂ ਉੱਧਰ ਜਾ।
ਆਹੋ ਸੀਸਾ ਉਹ ਗਾਪ
ਆ ਦੇਖੋ ਜੀ, ਇਹਨੂੰ ਸੰਗ ਲੱਗਦੀ ਆ।
ਇਹ ਕੱਚੇ ਬਲੌਗਰ ਨੇ।
ਹੱਥ ਟੇਢਾ, ਹੱਥ ਟੇਢਾ ਬਲੌਗਰ ਦਾ।
ਕੋਈ ਟੇਢਾ ਨਹੀਂ।
ਟੇਢਾ ਟੇਢਾ ਹੱਥ ਆ। ਦੇਖ ਪਰਮ, ਦੇਖੀ ਦੇਖ ਕਿੱਧਰ।
ਫੜ।
ਦੇਖ ਲਓ, ਇਹ ਮੇਤੋਂ ਨਾ ਇਹ ਇੱਥੇ ਬਿਠਾ ਬਿਠਾ ਕੇ ਰੋਟੀਆਂ ਪਕਵਾਉਂਦੇ ਆ। ਨਾਲੇ ਇਹਨਾਂ ਨੂੰ ਪਤਾ ਵੀ ਮੈਨੂੰ ਬੈਠਣੇ 'ਚ ਪ੍ਰੋਬਲਮ। ਹਾਏ, ਹੁਣ ਠੀਕ ਆ।
ਇਹ ਤਾਂ ਮੱਚ ਮੱਚ ਆਉਂਦੇ ਆ।
ਹੁਣ ਅੱਗ ਵੱਧ ਗਈ।
ਕੋਈ ਅੱਗ ਨਹੀਂ ਵਧੀ, ਹੁਣ ਪਕਾਈ ਚੱਲ।
ਹਾਂ, ਹੁਣ
2 ਘੰਟੇ ਅੱਗ ਨਹੀਂ ਚੱਲਦੀ, ਅੱਗ ਨਹੀਂ ਚੱਲਦੀ।
ਅੱਗ ਇਹਨਾਂ ਨੇ ਹੁਣ ਨਹੀਂ ਦਿੱਤੀ ਵੱਧ, ਕਹਿੰਦੇ ਉਹ ਮੱਠੀ ਮੱਠੀ ਅੱਗ ਤੇ ਪਕਾਉਣੇ ਆ।
ਸੜ ਸੜ ਮਰ ਦੋ।
ਚੱਕ ਪਲੇਟ, ਖਾਓ ਜੀ, ਤੁਸੀਂ ਵੀ ਖਾਓ ਅੱਜ। ਆਲੂਆਂ ਵਾਲੇ ਪਰੌਠੇ, ਆਲੂ ਪਿਆਜ਼ ਦੇ ਪਰੌਠੇ, ਦਹੀਂ, ਲੱਸੀ, ਮੱਖਣ ਸਾਡੇ ਅਸੀਂ ਬਣਾਉਣਾ ਸੀ, ਲਾਈਟ ਚਲੀ ਗਈ ਤੜਕੇ ਹੀ।
ਲਾਈਟ ਤਾਂ ਜ਼ਮੀਨ ਹੀ ਭਜਾਤੀ ਦਵਾਤੀ।
ਮੈਨੂੰ ਤਾਂ ਡਰ ਲੱਗਦਾ ਹੁਣ, ਪਤਾ ਨਹੀਂ ਕਾਹਦਾ।
ਆ ਜਾਂਦੀ ਆ।
ਪਾਣੀ ਤਾਂ ਉਹ ਆਪਾਂ ਭਰ ਲਿਆ ਤੇ ਜ਼ਿਆਦਾ ਹਨਾ ਤੜਕੇ।
ਹੁਣ ਵਧੀਆ ਪੱਪੂ।
ਲੈ ਦੇਖ ਲੈ, ਹੈ ਆ ਪਰੌਠਾ ਵਧੀਆ, ਉਹ ਪਰੌਠਾ ਵਧੀਆ।
ਆ ਆ ਆ
ਉਹ ਬੁਰਸ਼ ਜਿਹਾ ਲੈ ਕੇ ਆਉਣਾ ਆਪਾਂ, ਜਿਹੜਾ ਬੁਰਸ਼ ਜੇ ਨਾਲ ਉਹ ਘਿਓ ਲਾਉਂਦੇ ਨੇ।
ਸਾਰਾ ਕਿਉਂ ਗਿਆ?
ਦਾੜੀ ਦੇ ਰੰਗਣ ਵਾਲਾ ਬੁਰਸ਼ ਹੁੰਦਾ ਉਹ।
ਉਹ ਨਹੀਂ, ਉਹ ਹੋਰ ਹੁੰਦਾ, ਦਾੜੀ ਰੰਗਣ ਵਾਲਾ ਥੋੜੀ ਹੁੰਦਾ। ਆਹ ਦੇਖ ਲੈ, ਜਿਹੜਾ ਬੰਦਾ ਜਿਹੜੇ ਕੰਮ ਦੇ ਵਿੱਚ ਐਕਸਪਰਟ ਹੋਊਗਾ, ਦਾੜੀ ਰੰਗਣ ਵਾਲਾ ਬੰਦਾ ਦੇਖ ਲਓ, ਇਹਨੂੰ ਪਤਾ ਵੀ ਦਾੜੀ ਰੰਗਣ ਵਾਲਾ ਬੁਰਸ਼ ਉਹ ਹੁੰਦਾ। ਹੋਰ ਕਿਤੇ ਚੱਕ ਨਾ ਲਿਆ ਕਰਿਓ।
ਓਏ, ਔਰ ਪਹਿਲਾਂ ਉਹਦੇ ਨਾਲ ਦਾੜੀ ਰੰਗ ਲਈ, ਬਾਅਦ ਚੋਂ ਪਰੌਂਠਾ।
ਦਾੜੀ ਰੰਗ ਲਓ ਦੰਦਾਂ ਵਾਲੇ ਬੁਰਸ਼ ਵਾਂਗੂ,
ਮੰਮੀ ਕਹੀ ਜਾਵੇ ਵੀ ਆਹ ਕੀ ਹੋ ਗਿਆ।
ਦੰਦਾਂ ਵਾਲੇ ਬੁਰਸ਼ ਵਾਂਗੂ ਪਹਿਲਾਂ ਦੰਦਾਂ ਤੇ ਕਰ ਲਓ, ਫੇਰ ਆਹ ਦਾੜੀ ਰੰਗ ਲਓ, ਫਿਰ ਦਾੜੀ ਰੰਗਣ ਤੋਂ ਬਾਅਦ ਉਹਨੂੰ ਨਾਲਾ ਪਾਣੀ ਬਣਾ ਲਓ।
ਆਹ ਸਾਡੀ ਰੋਟੀ ਆ, 1-2 ਵਜੇ ਬਸ ਬਹੁਤ ਆ, ਇਹ ਤੋਂ ਦੀ ਮਰ ਗਈ।
ਮੈਂ ਦੇਖਦੀ ਆ ਵਿੱਚ।
ਤਾਂ ਤੂੰ ਕਿੱਥੇ ਦੇਖਦੀ ਆ?
ਹਾਂ,
ਪਰੌਂਠਾ ਦੀ ਨਾ ਹੁਣ ਤਾਂ।
ਇਹ ਵੀ ਮੱਚ ਗਿਆ।
ਪਰੌਠਾ ਦੀਦਾ।
ਮੁੱਚ ਗਿਆ ਉਹਦਾ ਤਵਾ ਹੀ ਤੁਹਾਡਾ ਇਹ ਜਿਹਾ।
ਢਾਬੇ ਦੇ ਪਰੌਠਿਆਂ ਵਰਗੇ ਪਰੌਠੇ ਬਣਦੇ ਨੇ। ਥਾਪੜਾ ਨਾ ਖਾ ਲਈ ਤੂੰ, ਹੁਣ ਰੋਟੀ ਖਾ ਲਾ।
ਬਹੁਤਾ ਉਹ ਕਰਦਾ।
ਮਿਲਤੇ ਹੈਂ ਬ੍ਰੇਕ ਕੇ ਬਾਅਦ।
ਅਸਲ ਮੈਂ ਤਾਂ ਰੱਜ ਗਿਆ ਉਹ।
ਬ੍ਰੇਕ ਕਿੱਥੇ ਆ?
ਬ੍ਰੇਕ ਲੈ ਲਈ ਮੈਂ।
ਚੁੱਲ੍ਹੇ ਤੇ ਰੋਟੀ ਬਣਾਉਣ ਦਾ ਉਹ ਹੈ।
ਮੰਮੀ, ਤਕੋਣਾ ਬਣਾ, ਤਕੋਣਾ ਬਣਾ ਹੋਏ।
ਉਹ ਤਾਂ ਕੁੱਟਣਾ ਖਾ ਲਈ ਹੋਈ ਲੱਗਦਾ ਤਕੋਣੇ ਦਾ। ਆਲੂ ਵਾਲੇ ਪਰੌਠੇ ਤਕੋਣੇ ਕੌਣ ਬਣਾਉਂਦਾ?
ਤੂੰ ਬਣਾ ਤੇ ਡਿਫਰੈਂਟ ਜੋ।
ਬਸ ਮੈਨੂੰ ਪੰਪ ਮਾਰ ਮਾਰ ਕੇ ਮੈਂ ਪਹਿਲਾਂ ਥੱਕ ਗਈ।
ਆਹ ਵਧੀਆ ਹੋ ਗਈ।
1:30 ਵੱਜ ਗਿਆ। ਹਾਂ, 1:30 ਪੂਰਾ ਵੱਜ ਗਿਆ। ਇੰਨਾ ਜ਼ਿਆਦਾ ਫਿਰ ਮੀਂਹ ਆ ਗਿਆ ਨਾ, ਬਹੁਤ ਜ਼ਿਆਦਾ। ਤੇ ਅਸੀਂ ਰੋਟੀ ਰਾਟੀ ਖਾ ਲਈ, 12:30 ਵਜੇ ਰੋਟੀ ਰਾਟੀ ਖਾ ਲਈ ਤੇ ਮੈਂ ਉਸ ਤੋਂ ਬਾਅਦ ਆਪਣੀ ਵੀਡੀਓ ਦਾ ਕੰਮ ਕਰਨ ਬੈਠ ਗਈ ਥੋੜਾ ਜਿਹਾ। ਤੇ ਹੁਣ ਹਾਲੇ ਭਾਂਡੇ ਭੁੰਡੇ ਮਾਂਜਣੇ ਨੇ, ਇੱਕ ਮੈਂ ਦੁੱਧ ਗਰਮ ਕਰਨਾ, ਦਲੀਆ ਆਪਣਾ ਬਣ ਗਿਆ ਚੁੱਲ੍ਹੇ ਤੇ, ਤੇ ਚੁੱਲ੍ਹੇ ਤੇ ਹੀ ਮੈਂ ਦੁੱਧ ਗਰਮ ਕਰਨਾ। ਉੱਪਰੋਂ ਮੀਂਹ ਵੀ ਪੈਂਦਾ ਤੇ ਮੀਂਹ ਆਪਣੇ ਚੁੱਲ੍ਹੇ ਨੂੰ ਨਹੀਂ ਲੱਗਦਾ ਹੈਗਾ ਤੇ ਬਹੁਤ ਸੋਹਣਾ ਚੁੱਲ੍ਹੇ ਤੇ ਕੰਮ ਹੋ ਜਾਂਦਾ ਹੈ। ਰੋਟੀ ਵੀ ਤੁਸੀਂ ਦੇਖਿਆ ਜਿਵੇਂ ਚੁੱਲ੍ਹੇ ਤੇ ਬਣਾ ਲਈ ਮੈਂ ਹੁਣ, ਹਨਾ। ਤੇ ਦਲੀਆ ਬਣ ਗਿਆ। ਦਲੀਆ ਉਬਲਦਾ ਸੀ, ਮੈਂ ਜਹਾਨ ਨੂੰ ਭੇਜਿਆ ਨਾ, ਮੈਂ ਕਿਹਾ ਉਹ ਕਰਕੇ ਢੱਕਣ ਚੱਕ ਕੇ ਆ, ਢੱਕਣ ਚੱਕ ਕੇ ਉਹ ਓਏ ਛਾਤਾ ਫਸ ਗਿਆ, ਫਸ ਗਿਆ। ਤੇ ਅੱਜ ਮੈਂ ਗੱਡੀ ਵੀ ਇੱਥੇ ਲਵਾਈ ਹੈ ਨਾ, ਮੈਂ ਕਿਹਾ ਇੱਥੇ ਲਾ ਦੋ, ਸਵੇਰੇ ਜਦ ਦੁੱਧ ਪਾ ਕੇ ਮੈਂ ਕਿਹਾ ਉਹ ਹੋ ਜਾਣਾ ਆ, ਮਿੱਟੀ ਉਤਰ ਜੂਗੀ ਸਾਰੀ ਇਹਦੀ। ਪਾਣੀ ਤਾਂ ਸਾਡੇ ਖੜੀ ਜਾਂਦਾ ਐਡਾ ਐਡਾ। ਇਹ ਹੁਣ ਸੰਨੀ ਕਰਨ ਲੱਗੇ ਨੇ। ਜਦੋਂ ਰੋਟੀ ਖਾਧੀ ਉਦੋਂ ਤਾਂ ਮੀਂਹ ਹਟਿਆ ਹੋਇਆ ਸੀਗਾ। ਮੇਰੀ ਆਵਾਜ਼ ਆਉਂਦੀ ਹੈ ਤੁਹਾਡੇ ਕੋਲੇ? ਮੀਂਹ ਦੀ ਆਵਾਜ਼ ਵੱਧ ਆ, ਇੱਥੇ ਕੱਢਦੇ ਆਪਾਂ। ਉਹ ਉਦੋਂ ਦਾ ਹਟਿਆ ਹੋਇਆ ਸੀ ਨਾ ਮੀਂਹ, ਤੇ ਮੈਂ ਇਹਨਾਂ ਨੂੰ ਕਹੀ ਜਾਂਦੀ ਸੀ ਵੀ ਉੱਠ ਖੜੋ, ਉੱਠ ਖੜੋ, ਕਰ ਲਓ ਪੱਠੇ ਵੱਢ ਲਿਓ। ਤੇ ਜਦੋਂ ਨੂੰ ਇਹ ਉੱਠੇ ਹੀ ਨਾ ਪੱਠੇ ਵੱਢਣ ਵਾਸਤੇ, ਉਦੋਂ ਫੇਰ ਆ ਦੇਖ ਲਓ ਹੁਣ ਜ਼ੋਰ ਦੀ ਮੀਂਹ ਆ ਗਿਆ। ਹੁਣ ਇਹਨਾਂ ਨੇ ਆ ਕੇ ਸੰਨੀ ਕਰੀ ਆ। ਬਹੁਤ ਔਖਾ ਭਾਈ, ਪਸ਼ੂਆਂ ਦਾ ਵੀ ਬਹੁਤ ਔਖਾ। ਕਿੱਥੇ ਰਹਿ ਗਏ ਤੁਸੀਂ? ਤੇ ਆਪ ਦਾ ਵੀ ਔਖਾ ਹੀ ਆ, ਪਸ਼ੂਆਂ ਦਾ ਵੀ ਔਖਾ, ਉਹਨਾਂ ਦਾ ਵਿਚਾਰਿਆਂ ਦਾ ਤਾਂ ਵੱਧ ਔਖਾ ਜਿਹੜੇ ਹੜ੍ਹਾਂ ਦੇ ਵਿੱਚ ਨੇ, ਹਨਾ। ਤੇ ਖੁਸ਼ੀ ਰਾਮ ਉਹ ਬੈਠਾ ਖੜਾ ਆਪਣਾ ਖੁਸ਼ੀ ਰਾਮ। ਖੁਸ਼ੀ ਤੇਰਾ ਦੁੱਧ ਲੈ ਕੇ ਆਉਣੀ ਆ, ਉਹਨਾਂ ਨੂੰ ਹੀ ਭੇਜਦੀ ਆ। ਇੰਨਾ ਮੀਂਹ ਪੈ ਗਿਆ, ਤੁਸੀਂ ਉਹ ਦੇਖੋ, ਉਹ ਜਿਹੜਾ ਆਪਣਾ ਗੋਹੇ ਵਾਲਾ ਟੋਕਰਾ ਨਾ, ਉਹ ਪਾਣੀ ਦਾ ਪੂਰਾ ਭਰ ਗਿਆ, ਉਹ ਦੇਖੋ ਪੂਰਾ ਭਰ ਗਿਆ। ਬੈਕ ਕੈਮਰੇ ਨਾਲ ਦਿਖਾਉਣੀ ਤੁਹਾਨੂੰ ਮੀਂਹ। ਰਣਜੀਤ ਸਿੰਘ, ਤੁਹਾਨੂੰ ਪਤਾ ਜਿੰਨੀ ਵੀਡੀਓ ਬਣਾਈ, ਪਤਾ ਨਹੀਂ ਮੇਰਾ ਹੱਥ ਵੱਜਿਆ, ਪਤਾ ਨਹੀਂ ਵੀਡੀਓ ਬਣੀ ਆ, ਪਤਾ ਨਹੀਂ, ਪਤਾ ਨਹੀਂ ਕੈਮਰਾ ਬੰਦ ਹੋ ਗਿਆ।
ਮੋਟੇ ਆ।
ਸੱਚੀ ਹੁਣ ਮੈਂ ਝਾਕੀ, ਮੈਂ ਕਿਹਾ ਕਿੰਨੇ ਮਿੰਟ ਦੀ ਵੀਡੀਓ ਬਣ ਗਈ, ਜਦ ਦੇਖਿਆ ਕੈਮਰਾ ਬੰਦ।
ਅੱਛਾ, ਉਹੀ ਗੱਲ
ਚੱਲ ਉਹੀ ਗੱਲਾਂ ਹੁਣ ਦੁਬਾਰਾ ਬੋਲਿਓ। ਮੈਨੂੰ ਲੱਗਦਾ ਨਹੀਂ ਵੀਡੀਓ ਬਣੀ, ਪਤਾ ਨਹੀਂ ਮੇਰਾ ਹੱਥ ਵੱਜ ਗਿਆ ਹੈ।
ਇਹ ਕਰਦੇ ਨੇ, ਉਹ ਕੰਮ ਨਾ ਕਰੀਏ ਜਿਹੜਾ ਸਾਰਿਆਂ ਦੀ ਗੱਲ ਹੱਕ ਵਿੱਚ ਰਲ ਕੇ।
ਮੈਂ ਤੁਹਾਨੂੰ ਦੱਸਦੀ ਸੀ, ਮੈਂ ਕਿਹਾ ਹਾਏ ਉਰੇ ਉਰੇ ਤੱਕ ਵਾਛੜ ਆਉਂਦੀ ਆ। ਮੈਂ ਇਹ ਕਹਿੰਦੀ ਸੀ ਵੀ ਅਸੀਂ ਇਹਨਾਂ ਨੂੰ ਰੋਟੀ ਖਾਂਦਿਆਂ ਨੂੰ ਨਿਆਣਿਆਂ ਨੇ ਮੈਂ ਇੰਨਾ ਖਜਾਇਆ, ਇੰਨਾ ਖਜਾਇਆ, ਆਖਰ ਨੂੰ ਭਾਈ ਆ ਚੋਂਦਾ ਇੱਥੋਂ। ਹਾਂ, ਪੱਖੇ ਵਾਲੇ ਚੋਂ ਪਾਣੀ ਡਿੱਗਦਾ, ਪੱਖੇ ਵਾਲੀ ਪੈਪ ਚੋਂ। ਬਈ ਅਸੀਂ ਇਹਨਾਂ ਨੂੰ ਖਜਾਤਾ, ਫਿਰ ਪਰਮ ਕਹਿੰਦਾ ਮੰਮੀ ਬੱਸ ਕਰੋ, ਕਹਿੰਦਾ ਹਨਾ, ਕਹਿੰਦਾ ਲੜਾਈ ਦਾ ਰੂਪ ਲੈ ਲੂ, ਕਹਿੰਦਾ ਇਹ ਹਾਸਾ ਮਜ਼ਾਕ। ਫਿਰ ਅਸੀਂ ਬੱਸ ਕਰੇ। ਹੁਣ ਇਹ ਭਾਈ ਖਿਜੇ ਜੇ ਹੋਏ ਸੀਗੇ ਹੈ। ਹੁਣ ਇਹ ਕਹਿੰਦੇ, ਮੈਂ ਕਿਹਾ ਵੀ ਆਹ ਰੜਕਾ ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ ਹੈਗਾ, ਮੈਨੂੰ ਵਧੀਆ ਨਹੀਂ ਲੱਗਦਾ। ਇਹ ਕਹਿੰਦੇ ਮੈਂ ਤਾਂ ਰੱਖਿਆ ਜੇ ਕੋਈ ਤੜਫੜ ਕਰੇ ਹੈ। ਜਦੋਂ ਅਸੀਂ ਤੜਫੜ ਕਰਦੇ ਆ ਫਿਰ ਇਹ ਤੁਹਾਡਾ ਰੜਕਾ ਕਿੱਥੇ ਹੁੰਦਾ?
ਲੜਕਾ ਅੰਦਰ ਰੱਖਾਂਗੇ ਧੋ ਕੇ ਕੋਲ।
ਧੋ ਧੋ ਕੇ ਰੱਖੋਗੇ ਕੋਲ ਹੈ, ਕੱਲੀ ਸੋਟੀ ਰੱਖ ਲਿਓ।
ਨਾ ਸੜਕਾਂ ਹੀ ਸਹੀ ਹੈ ਵੇਖ।
ਅੱਛਾ, ਬਹੁਤ ਜ਼ਿਆਦਾ ਮੀਂਹ ਪਈ ਜਾਂਦਾ, ਪੱਠੇ ਵੀ ਨਹੀਂ ਵੱਢੇ ਗਏ, ਕੀ ਬਣੂਗਾ?
ਨਾ ਨਾ ਕੀ ਇਹ ਰੰਗ
ਤੇ ਮੈਂ ਭਾਂਡੇ ਧੋਣੇ ਆ, ਦੁੱਧ ਧਰਨਾ ਮੈਂ। ਚਲੋ ਚੱਲੀਏ ਅੰਦਰ ਨੂੰ, ਮੀਂਹ ਪਈ ਜਾਂਦਾ, ਮੇਰੇ ਫੋਨ ਤੇ ਨਾ ਮੀਂਹ ਪੈ ਜਾਵੇ, ਐਂ ਕਰਕੇ ਲੈ ਕੇ ਜਾਂਦੀ। ਹੋਰ ਵੱਢਣਾ?
ਬਸ ਕਿੰਨੇ ਤਿੰਨ ਵਜੇ
ਹਾਂ, ਖਾਨੀ ਪਤਾ ਨਹੀਂ ਇੰਨੇ ਕੁ ਤਾਂ ਵੱਜ ਗਏ
ਵਧੀਆ ਬਚ ਗਈਆਂ ਜੋ ਮੈਂ ਦੱਸ ਗਿਆ
ਹੈ। ਚੱਲ ਜਿਹੜਾ ਰਹਿੰਦਾ ਚੱਕ ਲਿਓ।
ਕਰਕੇ ਮੰਮੀ ਨੂੰ ਕਹੋ ਭਾਈ ਫਿਰ ਬਿਮਾਰ ਹੋ ਜਾਣਾ ਨਾ ਪੱਠੇ ਪਸ਼ੂ ਅੱਜ।
ਪੂਰੀ ਪੂਰੀ। ਮੰਮੀ।
ਮਸ਼ੀਨ ਲੋਡ ਰਹਿ ਰਹੀ ਆ।
ਹਾਂ। ਆਪਾਂ ਰਿਕਾਰਡ ਪਰਾਬ ਪਹਿਲਾਂ।
ਹਾਂ ਭਾਈ,
ਇੰਨਾ ਟੋਕਾ ਉਹ ਝੂਠ ਬੋਲ ਦਿੰਦੇ ਆ ਮੰਮੀ ਨੇ ਕੀ।
ਇੰਨਾ ਟੋਕਾ ਮੈਂ ਕਰੇ ਨਾ ਭਾਈ,
ਹਾਂ। ਮੰਮੀ ਦੀ ਤੇ ਹੁਣ।
ਨਾ ਭਾਈ ਨਾ ਮੇਰਾ ਭਾਈਓ ਐ ਤੇ ਟੰਗ ਲੈ, ਫਿਰ ਉੱਥੇ ਮੈਂ ਕੰਮ ਕਰਦੀ ਸੀਗੀ, ਫੜਨੇ ਤੋੜ ਨਾ ਦੇ, ਥੋੜਾ ਪਿੱਛੇ ਪਿੱਛੇ ਨੂੰ ਹੋ ਜਾਣਗੇ।
ਹਾਂ। ਮੈਂ ਬਾੜਾ
ਆਪਾਂ ਆ ਕਰਦੇ ਆ ਪਤਲੇ ਪਤਲੇ।
ਹੈਗਾ ਹੀ ਪਤਲਾ ਪਤਲਾ ਨਹੀਂ। ਤੇਜ਼ ਚਲਾ ਲਾ।
ਇਹ ਕਿੰਨਾ ਟੋਕਾ ਕਰਤਾ ਜਿੰਨਾ ਅੱਗੇ ਪੜ੍ਹਦੇ ਹੁੰਦੇ ਆ।
ਉਹ ਕੱਲ ਵੱਢਣਾ ਸੀ ਆਪਣੇ ਜਾਂ ਮੀਂਹ ਹਟਿਆ ਸੀ ਕੱਲ ਤਾਂ ਨਹੀਂ ਵੱਢ। ਲਓ ਜੀ, ਟਾਈਮ ਆ ਜਿਹੜਾ 4:45 ਦਾ ਹੋ ਗਿਆ ਤੇ ਆਪਾਂ ਕੱਟ ਲਈਏ ਸਬਜ਼ੀ। ਆਪਣੇ ਐਡੀ ਵੱਡੀ ਅੱਲ ਲੱਗੇ ਹੀ ਦੇਖੋ। ਮੀਂਹ ਜਿਹੜਾ ਰੁਕਣ ਦਾ ਨਾਂ ਜਮਾ ਨਹੀਂ ਲੈਂਦਾਗਾ, ਰੁਕ ਜਾਂਦਾ ਜਿਵੇਂ ਹੁਣ ਫੇਰ ਥੋੜਾ ਜਿਹਾ ਘੱਟ ਹੋ ਗਿਆ ਤੇ ਫੇਰ ਹੱਲੇ ਨਾ ਫੇਰ ਆ ਜਾਣਾ, ਮਤਲਬ ਰੁਕਦਾ ਤਾਂ ਜਮਾ ਹੀ ਨਹੀਂ। ਜੇ ਆਪਾਂ ਕਹੀਏ ਵੀ ਰੁਕਦਾ ਨਾ, ਰੁਕਦਾ ਨਹੀਂ ਹੈਗਾ। ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ, ਅੱਜ ਤਾਂ ਕੱਲ 3 ਵਜੇ ਹਟ ਗਿਆ ਸੀ, ਅੱਜ ਬਿਲਕੁਲ ਨਹੀਂ ਹਟਿਆਗਾ। ਤੇ ਹੁਣ ਆਪਾਂ ਸਬਜ਼ੀ ਕੱਟ ਲਈਏ, ਮੇਰੇ ਕੋਲ ਸਬਜ਼ੀ ਪਈ ਵੀ ਆ। ਤੇ ਸਵੇਰੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਆਲੂ ਵਾਲੀਆਂ ਰੋਟੀਆਂ ਬਣਾ ਲਈਆਂ, ਉਹਦੇ ਕਰਕੇ ਫਿਰ ਸਬਜ਼ੀ ਜਿਹੜੀ ਦਾਲ ਸਬਜ਼ੀ ਘੱਟੇ ਲੱਗਦੀ ਆ, ਬਚ ਜਾਂਦੀ ਹੈ। ਜਾਣੀ ਕਿ ਦਾਲ ਸਬਜ਼ੀ ਸਾਰਾ ਦਿਨ ਦੇ ਵਿੱਚ ਕਦੋਂ ਖਾਣੀ ਆ? ਆਪਾਂ ਰਾਤ ਨੂੰ ਖਾਣੀ ਆ, ਦੁਪਹਿਰੇ ਵੀ ਕੁਝ ਹੋਰ ਇੱਧਰ ਉੱਧਰ ਖਾ ਕੇ ਸਾਰ ਲੈਂਦੇ ਆ ਨਿਆਣੇ, ਹਨਾ। ਕੂੜਾ ਛਿਲਕਾ ਪਾਉਣ ਨੂੰ ਲੈ ਕੇ ਨਹੀਂ ਆਈ ਕੁਛ, ਚੱਲ ਇਹ 'ਚ ਛਿੱਲ ਲੈਂਦੀ ਆ, ਬਾਅਦ ਚ ਉੱਧਰ ਪਸ਼ੂਆਂ ਨੂੰ ਪਾ ਕੇ ਫੇਰ ਉਹ ਕਰ ਲਊ। ਤੇ ਹੁਣ ਧਾਰਾਂ ਚੋਣੀਆਂ ਨੇ, ਉਹ ਲੱਗੇ ਹੋਏ ਨੇ, ਬਹੁਤ ਔਖਾ। ਪਹਿਲਾਂ ਹੱਥੀਂ ਟੋਕਾ ਟਾਕਾ ਕਰਿਆ ਜਿਵੇਂ ਤੁਸੀਂ ਦੇਖਿਆ, ਹੁਣ ਲਾਈਟ ਆ ਗਈ। ਹੁਣ ਜਿਹੜਾ ਥੋੜਾ ਜਿਹਾ ਰਹਿ ਗਿਆ ਸੀਗਾ ਉਹ ਵੀ ਉਦੋਂ ਵੀ ਕਰ ਵੀ ਦੇਣਾ ਸੀ ਨਿਆਣਿਆਂ ਨੇ ਖੇਡਦੇ ਖੇਡਦੇ, ਉਹ ਹੋ ਗਿਆ, ਮੀਂਹ ਤੇਜ਼ ਹੋ ਗਿਆ, ਫਿਰ ਨਿਆਣੇ ਅੰਦਰ ਆ ਗਏ। ਮੈਂ ਕਿਹਾ ਚੱਲ ਕੱਟ ਕੇ ਰੱਖ ਲੈਂਦੀ ਆ, ਵੀ ਜੇ ਹੁਣ ਟਾਈਮ ਲੱਗਿਆ ਹੁਣ ਤੜਕਾ ਲਾ ਦੂੰ, ਨਹੀਂ ਫਿਰ ਸਵੇਰੇ ਲਾ ਦੂੰ। ਐ ਧਾਰ ਚੋ ਕੇ ਆਉਣੇ ਆ। ਅੱਜ ਤਾਂ ਪਸ਼ੂ ਵੀ ਨਹੀਂ ਬਾਹਰ ਕੱਢਣੇ, ਮੈਂ ਇਹਨਾਂ ਨੂੰ ਕਿਹਾ ਕੱਢਿਓ ਨਾ, ਵੀ ਫਿਰ ਐਵੇਂ ਸਾਰੀ ਰਾਤ ਉੱਤੇ ਮੀਂਹ ਪਈ ਜਾਊ, ਆਪਦੇ ਵਰਗਾ ਹੀ ਸਰੀਰ ਆ ਸਾਰਾ।
ਐਡਾ ਦੇਖ ਲਓ ਕੁਦਰਤ ਦਾ ਕਹਿਰ ਆ। ਇਹ ਕੁਦਰਤ ਨਾਲ ਛੇੜਛਾੜ ਕਰਨ ਦੇ ਹੀ ਆਪਾਂ ਨੂੰ ਨਤੀਜੇ ਭੁਗਤਣੇ ਪੈਂਦੇ ਆ। ਇੱਕ ਤਾਂ ਹੰਕਾਰ ਦੁਨੀਆ 'ਚ ਜਿਹੜਾ ਐਡਾ, ਪਾਣੀ ਨੇ ਹੀ ਦੁਨੀਆ ਖਤਮ ਕਰਨੀ ਆ ਤੇ ਪਾਣੀ ਨੇ ਹੀ ਦੁਨੀਆ ਬਚਾਉਣੀ ਆ। ਪਾਣੀ ਤੋਂ ਹੀ ਪਤਲੀ ਕੋਈ ਚੀਜ਼ ਨਹੀਂ ਹੈਗੀ ਦੁਨੀਆ ਤੇ, ਕੋਈ ਚੀਜ਼ ਨਹੀਂ ਪਾਣੀ ਤੋਂ ਪਤਲੀ, ਸਾਰਿਆਂ ਨਾਲੋਂ ਪਤਲੀ ਉਹ ਚੀਜ਼ ਆ ਇਹ। ਦੇਖ ਲਓ, ਆਏ ਬੱਦਲ ਘੁਲਿਆ ਪਿਆ। ਜਿਹੜਾ ਆਪਾਂ ਨਿਊਜ਼ ਦੇਖਣ ਲੱਗ ਜਾਂਦੇ ਆ ਫਿਰ ਤਾਂ ਬੜਾ ਡਰ ਜਿਹਾ ਲੱਗਦਾ। ਅੱਜ ਤਾਂ ਮੈਂ ਦੇਖੀਆਂ ਹੀ ਨਹੀਂ ਹੈਗੀਆਂ, ਡਰ ਜਿਹਾ ਲੱਗੀ ਜਾਂਦਾ ਨਿਊਜ਼ ਦੇਖ ਕੇ, ਹਨਾ। ਹਾਏ ਹਾਏ, ਡਰ ਜਿਹਾ ਲੱਗੀ ਜਾਂਦਾ। ਆਪਾਂ ਸਬਜ਼ੀ ਕੱਟ ਲਈ, ਛਿਲਕਾ ਬਾਹਰ ਸੁੱਟੇ ਹੋਣੇ ਆ। ਤੇ ਮੀਂਹ ਹਾਲੇ ਪਈ ਜਾਂਦਾ, ਪਈ ਜਾਂਦਾ, ਪੈਂਦਾ ਹੁਣ ਥੋੜਾ ਜਿਹਾ ਨਹੀਂ, ਪਈ ਜਾਂਦਾ ਇੱਕ ਇਦੋਂ ਤਾਂ ਘੱਟ ਪੈਂਦਾ ਹੀ ਨਹੀਂ। ਇਹਨੂੰ ਹੁਣ ਆਪਾਂ ਘੱਟ ਮੰਨ ਸਕਦੇ ਆ ਵੀ ਘੱਟ ਪੈਂਦਾ। ਤੇ ਇਹਨਾਂ ਨੇ ਸ਼ਾਇਦ ਇੱਕ ਗਾਂ ਚੋਲੀ, ਕਿਹੜੀ ਚੋਲੀ ਅਨਮੋਲ? ਆ ਵੀ ਸਿੱਟ ਦੋ ਇੱਧਰ ਹੁਣ। ਹਾਂ, ਮੱਝ ਥੱਲੇ ਚੋਆ ਪਈ ਜਾਂਦਾ, ਆਹ ਦੇਖੋ ਟੋਕਾ ਡਿੱਗਦਾ ਇੱਥੇ। ਆਪਾਂ ਇੰਨੇ ਕੁ ਨੂੰ ਕਹਿੰਦੇ ਚੋਆ ਪੈਂਦਾ। ਹਾਏ ਓਏ ਰੱਬਾ, ਦੁਨੀਆ ਦਾ ਕੀ ਬਣਾਤਾ। ਕੁਦਰਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਆ ਦੇਖੋ ਬੱਦਲ, ਜਮਾ ਹੀ ਨਹੀਂ ਚੱਲਦੀ ਕੁਦਰਤ ਦੇ ਅੱਗੇ ਤਾਂ।
ਜਿਹੜੀ ਉਦਣ ਪੀਂਘ ਪਈ ਆ, ਉਹ ਖਤਰਨਾਕ।
ਹੈਂ, ਕੀ ਕਹਿੰਦੇ ਹੋ?
ਜਿਹੜੀ ਉਦਣ ਪੀਂਘ ਪਈ ਆ, ਉਹ ਖਤਰਨਾਕ ਤੀ। ਜਦ
ਜਿਹੜੀ ਉਦਣ ਹਾਂ ਪੀਂਘ ਪਈ ਸੀ ਹਨਾ।
ਦੁਬਾਰੇ ਪੀਂਘ ਪਊ, ਫੇਰ ਮੀਂਹ ਹਟਣਾ।
ਅੱਛਾ, ਫਿਰ ਉਹ ਹੁਣ ਪੀਂਘ ਕਦੋਂ ਪਊ? ਹਾਂ, ਗੱਲ ਤਾਂ ਸਹੀ ਆ, ਮੰਮੀ ਹੁਣੀ ਵੀ ਐਂ ਕਹਿੰਦੇ ਹੁੰਦੇ ਸੀ ਨਾ ਵੀ ਜਿਹੜੀ ਮੀਂਹ ਤੋਂ ਪਹਿਲਾਂ ਪੀਂਘ ਪੈਂਦੀ ਆ, ਵੀ ਇਹ ਤਾਂ ਮੀਂਹ ਤੋਂ ਬਾਅਦ ਹੀ ਚੰਗੀ ਲੱਗਦੀ ਆ, ਸਤਰੰਗੀ ਪੀਂਘ।
ਹਾਂ, ਉਹ ਖਤਰਨਾਕ ਤੀ।
ਹਾਂ, ਪਈ ਵੀ ਇੱਧਰੋਂ ਹੀ ਆ, ਹਿਮਾਚਲ ਕਿੰਨੀ ਇੱਧਰੋਂ ਪਹਾੜਾਂ 'ਚੋਂ ਇੱਥੇ ਕੁ ਪਈ ਸੀ ਉਰੇ ਹਨਾ।
ਵੀ ਹੁਣ ਵੀ ਜਿਵੇਂ ਜੋ ਮੀਂਹ ਮੂੰਹ ਪੈ ਕੇ ਦੁਬਾਰੇ ਪੀਂਘ ਪਊ, ਉਹ ਆਪ ਮਹਾਰਾਜ ਕਹਿੰਦੇ ਦੰਦੇ ਭਰੇ ਨੇ।
ਹੋਰ ਬਾਹਲਾ ਔਖਾ। ਮੈਂ ਤਾਂ ਆਪ ਪਤਾ ਨਹੀਂ ਕਾਹਤੇ, ਪਤਾ ਨਹੀਂ ਮੈਂ ਥੱਕ ਗਈ ਅੱਜ। ਆਹ ਗਿੱਲੇ ਜਿਹੇ 'ਚ ਫਿਰ ਤੁਰ ਕੇ ਕੰਮ ਕਰਨਾ ਕਿਹੜਾ ਸੌਖਾ। ਇੱਕ ਕੰਮ ਤੁਹਾਨੂੰ ਪਤਾ ਹਨਾ ਸਾਰਾ ਕਿੰਨਾ ਕੰਮ ਆ। ਲਓ ਦੇਖੋ ਪਾਣੀ ਓ ਪਾਣੀ ਕਰਿਆ ਪਿਆ ਇੱਥੇ, ਉਹ ਦੇਖੋ ਪੱਠਿਆਂ 'ਚ ਕਿਵੇਂ ਪਾਣੀ ਡੱਕੇ ਪਏ ਨੇ ਕਹਿੰਦੇ ਖੇਤ ਖੂਤ। ਜਮਾ ਨੀ ਮੀਂਹ ਹਟਦਾ ਗਾ। ਦੇਖੋ ਰਾਹ, ਦੇਖੋ ਸਾਡਾ ਰਾਹ। ਹੁਣ ਪੱਠੇ ਲੈ ਕੇ ਵੀ ਭਾਈ ਸਭ ਨੇ ਜਾਣੇ ਨੇ, ਸਭ ਦੇ ਪਸ਼ੂ ਨੇ, ਬਹੁਤ ਔਖਾ। ਕਿੰਨਾ ਕੁ ਅਗਲਾ ਤੂੜੀਆਂ ਕਿੰਨੀਆਂ ਕੁ ਪਾ ਲੂ। ਕਿਹੜੀ ਪਰੀ ਚੋਲੀ? ਅਨਮੋਲ ਚੋਣ ਲੱਗਿਆ, ਮੈਂ ਤਾਂ ਕਿਹਾ ਅਨਮੋਲ ਪਰ ਚੋਇਆ।
ਮੈਂ ਉਹ ਤੋਂ
ਚਲੋ ਵਧੀਆ, ਲਿਆ ਫਿਰ ਉਹਨੂੰ ਵੀ ਚੋਲੀਏ। ਖੁਸ਼ੀ ਕੀ ਕਰਦਾ?
ਉਹ ਤਾਂ ਇਹਦੇ ਵਿੱਚ ਕੋਈ ਡੱਬੀ ਜਿਹੀ ਪਈ ਆ, ਉਹਦੇ ਨਟ ਲੱਭ।
ਖੁਸ਼ੀ ਤਾਂ ਸੁੱਤਾ ਪਿਆ।
ਆ ਬਾਲਟੀ ਚ ਧੋ ਲੰਮੀ।
ਕਿਉਂ ਬਾਲਟੀ?
ਬਾਲਟੀ ਡੋਲਣਾ ਨਹੀਂ ਉਹਨੇ ਨਹਾਉਣਾ।
ਮੈਂ ਬਾਲਟੀ 'ਚ ਦੁੱਧ ਚੋਣਾ, ਮੈਂ ਕਹਿੰਦਾ ਮੈਂ ਤਾਂ ਪਹਿਲਾਂ ਦਿੱਤੀ ਆ ਮਾਂ ਜੀ ਨੇ।
ਕਿੰਨੇ ਸਕਰੀਨ ਸ਼ਾਟ ਲਿਆ
ਉੱਧਰ ਪਾ ਦੇ ਫਲੱਸ਼ ਨੂੰ ਪਾਣੀ। ਬਾਥਰੂਮ 'ਚ ਡੋਲਾ ਸਾਫ਼ ਹੋ ਜੂ ਬਸ। ਕੀ ਬਣਦਾ ਦੇਖ।
ਉਹ ਲਿਆ।
ਉਹ ਬੋਤਲ ਤਾਂ ਆਜੂ ਕੋਈ ਨਾ, ਇਹਨੂੰ ਇਹ ਮਾਂ ਦਾ ਦੁੱਧ ਪੀ ਲਵੇ। ਠੀਕ ਦਾ ਗਿੱਲੇ ਗਿੱਲੇ ਆ ਜਾ ਬਈ ਓਏ। ਯਾਰ ਇੱਥੇ ਖੜ ਕੇ ਵੀਡੀਓ ਬਣਾ। ਇੱਥੋਂ ਫਿਰ ਪਿੱਛਾਂ ਜਿਹੀਆਂ ਡਿੱਗੀ ਜਾਂਦੀਆਂ। ਚੱਲ ਚ ਬੋਲ।
ਖੋਲ ਲਿਆ, ਖੋਲ ਲਿਆ।
ਕਿੱਥੇ ਖੋਲਦਾ ਧੱਕੇ ਨਾਲ ਮੈਂ ਖੋਲਿਆ ਹੋਇਆ ਸੀ। ਹਟ ਜਾ ਕੁੜੇ।
ਬਾਜੀ ਧੱਕਾ।
ਮੈਂ ਤਾਂ ਮੈਨੂੰ ਇਹ ਰੋੜ ਦੇਣਾ।
ਮੰਮਾ ਮੀਂਹ ਪੈ ਰਿਹਾ।
ਕੋਈ ਨਾ ਫੇਰ ਕੀ ਹੋ ਗਿਆ, ਮੈਨੂੰ ਕੀ ਪਤਾ ਮੀਂਹ ਪੈਂਦਾ, ਤੂੰ ਮੈਨੂੰ ਵੱਧ ਦੱਸੇਂਗਾ ਮੀਂਹ ਪੈਂਦਾ।
ਬਰੀਕ ਬਰੀਕ ਕਣੀਆਂ ਜਦੋਂ ਇੱਥੇ ਆਦੇ ਬੱਤੀ ਉਹਨੇ ਪਤਾ ਸ਼ੱਕ
ਆਏ ਹਾਏ ਪੋਟੀ ਕਰਤੀ।
ਤੋਰ ਉੱਪਰ ਕੰਮ ਪਸਾ ਕੀਤਾ।
ਚੱਕੋ ਭਾਈ ਚੱਕੋ।
ਪਤਲੀ ਆ।
ਕੋਈ ਰੋਟੀ ਖਾਂਦਾ ਉਹ ਬਲੌਗ ਦੇ ਦਿਓ, ਇੱਧਰ ਕਰ ਲਾ। ਉਹ ਕੈਮਰਾ ਇੱਧਰ ਨੂੰ ਕਰ ਲੈ।
ਪਤ
ਵੱਧ ਬਣਾਤਾ ਉਹਨੂੰ ਅੱਜ।
ਕਾਲੀ ਨਹੀਂ ਕੀਤੀ।
ਉਹ ਤੁਸੀਂ ਦਾ ਜ਼ੋਰ ਲਗਾ, ਉਹ ਕਿਵੇਂ ਦੇਖਦੀ ਆ ਲੈ।
ਮਸਾ ਮਸਾ ਤਾਂ
ਕੀ ਕਰਦਾ ਉਹ ਵੀਡੀਓ ਬਣਾਉਂਦਾ ਖੜਾ, ਹੋਰ ਤੇਰੇ ਬੱਚੇ ਨੂੰ ਉਹ ਕੀ ਕਰਦਾ? ਮਿੱਠੂ ਮਿੱਠੂ ਮੀਂਹ ਪਈ ਜਾਂਦਾ, ਮਿੱਠੂ ਮੀਂਹ ਪਈ ਜਾਂਦਾ ਭਾਈ।
ਮਸਾ ਤਾਂ ਬਜਾੜੇਂਗੀ। ਹਜੇ ਦੀ ਮਾੜੀ ਜਿਹੀ ਨਿਸ਼ਾਨੀਆਂ ਰਹਿ ਗਈਆਂ।
ਬਹਿ ਜਾ ਮੈਂ ਥੱਲੇ। ਇਹ ਕੱਲੀ ਮੇਰੇ ਕੋਲੇ ਕਿੱਥੇ ਉਹ ਕਰਦੀ ਆ।
ਲਾਊ ਤੀ ਅੱਜ।
ਵਾਸ ਕਰਤਾ ਦਿੱਤਾ ਤੇਰੇ ਡੈਡੀ ਨੇ ਕਰ ਕੱਲ ਹੱਥ ਨੇ ਬੈਠ ਕੇ।
ਕਿਉਂ ਕੀਤਾ ਡੈਡੀ ਨੇ?
ਲੈ ਪਤਾ ਨਹੀਂ ਮੈਨੂੰ ਕੀ ਪਤਾ।
ਬਜਾਏ ਤਾਂ ਚੀ ਕਰਿਆ।
ਇਹ ਤਾਂ ਸਵੇਰੇ ਮੇਰੇ ਕੋਲੇ ਹੋਏ ਨਾ ਕਰੇ ਦੁੱਧੇ ਨਾਲ ਲਾਹੇ। ਕੀ ਤੇਰਾ ਅੱਜ ਬਾਈ ਜਾਨ?
ਭਾਈ ਜਾਨ ਪਹਿਲਾਂ ਇੱਥੇ ਕੱਟ ਕਣੀਆਂ ਪੈਂਦੀਆਂ ਨੇ। 5 ਮਿੰਟ ਹੀ ਬਣਾਉਂਦੇ ਨੇ।
ਅੱਜ।